ਜਦੋਂ ਦਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਉਹਦੇ ਸਾਥੀਆਂ ਨੇ ਉਸ ਕੰਚਨ ਕੁਮਾਰੀ ਨੂੰ ਗੱਡੀ ਚਾੜ੍ਹਿਆ ਤੇ ਉਹਨਾਂ ਨੇ ਪੂਰੀ ਤਨਦੇਹੀ ਦੇ ਨਾਲ ਜਿਹੜੀ ਹੈਗੀ ਆ ਉਹ ਜ਼ਿੰਮੇਵਾਰੀ ਦੇ ਨਾਲ ਜ਼ਿੰਮੇਵਾਰੀ ਲਈ ਆ ਤੇ ਗ੍ਰਿਫਤਾਰ ਵੀ ਦੋ ਸਿੰਘ ਹੋਏ ਨੇ। ਮਹਿਰੋਂ ਬਾਹਰ ਆ ਤੇ ਉਹਨੇ ਚੇਤਾਵਨੀ ਦੇਤੀ ਸਾਰੇ ਬਲੌਗਰਾਂ ਨੂੰ ਵੀ ਬੰਦੇ ਦੇ ਪੁੱਤ ਬਣ ਜਾਓ, ਆਪਦੇ ਜਿਹੜੇ ਹੈਗੇ ਤੁਹਾਡੇ ਤੁਸੀਂ Video ਪਾਈਆਂ ਹੋਈਆਂ ਤੁਹਾਡੀਆਂ ਗੰਦਗੀ ਦੀਆਂ, ਉਹ ਡਿਲੀਟ ਕਰ ਦਿਓ, ਨਹੀਂ ਤੁਹਾਨੂੰ ਸਿੱਧਾ ਲਾਇਆ ਜਾਊਗਾ। ਬਹੁਤ ਸਾਰੇ ਜਿਹੜੇ ਉਹਦੀ ਚੇਤਾਵਨੀ ਸੁਣ ਕੇ ਬਹੁਤ ਸਾਰੇ ਜਿਹੜੇ ਬਲੌਗਰ ਸੀ ਉਹਨਾਂ ਨੇ ਮਾਫੀਆਂ ਵੀ ਮੰਗੀਆਂ ਨੇ ਤੇ ਉਹਨਾਂ ਨੇ ਆਪਣੀਆਂ Video ਵੀ ਡਿਲੀਟ ਕਰਤੀਆਂ। ਮੈਂ ਕਹਿੰਦਾ ਚੰਗਾ ਸੁਨੇਹਾ ਇਹ। ਦੇਖੋ, ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਕਾਨੂੰਨ ਮੁਤਾਬਕ ਜੋ ਉਹਨਾਂ ਨੇ ਕੀਤਾ ਉਹ ਗਲਤ ਆ, ਇਹ ਨਹੀਂ ਸੀ ਹੋਣਾ ਚਾਹੀਦਾ, ਪਰ ਖਾਲਸਾ ਪੰਥ ਦੀ ਨਜ਼ਰ ਦੇ ਵਿੱਚ ਬਿਲਕੁਲ ਸਹੀ ਕੀਤਾ। ਜੋ ਪੰਜਾਬ ਦੀ ਜਿਹੜੀ ਹੈਗੀ ਵਾਤਾਵਰਨ ਆ, ਪੰਜਾਬ ਦਾ ਸੱਭਿਆਚਾਰ ਆ, ਜਿਹੜਾ ਕੋਈ ਉਹਨੂੰ ਗੰਧਲਾ ਕਰੂਗਾ ਉਹਨੂੰ ਬਖਸ਼ਣਗੇ, ਫੌਜ ਨਹੀਂ ਬਖਸ਼ਦੀ। ਉਹਨਾਂ ਨੂੰ ਪਹਿਲਾਂ ਵੀ ਸਮਝਾਇਆ ਸੀਗਾ ਉਹਨਾਂ ਨੇ ਵੀ ਤੁਸੀਂ ਇਹ ਗੰਦ ਪਾਉਣਾ ਛੱਡ ਦਿਓ। ਬਹੁਤ ਸਾਰੇ ਬਲੌਗਰ ਨੇ ਉਹਨਾਂ ਨੂੰ ਵੀ ਕਿਹਾ, ਪਰ ਉਹ ਨਹੀਂ ਹਟਦੇ। ਕੁਝ ਸਮਾਂ ਚੁੱਪ ਹੋ ਜਾਂਦੇ ਨੇ, ਫੇਰ ਪਾਉਣ ਲੱਗ ਜਾਂਦੇ ਨੇ। ਦੇਖੋ, ਸਾਡਾ ਸਮਾਜ ਆ, ਪੰਜਾਬ ਆ, ਇਹ ਗੁਰਾਂ ਦੇ ਨਾਂ ਤੇ ਵਸਦਾ। ਇੱਥੇ ਜੇ ਕੋਈ ਗੰਦਗੀ ਫੈਲਾਊਗਾ ਫਿਰ ਸਿੰਘ ਸਾਫ਼ ਕਰਨਗੇ ਤਾਂ ਹੈਗੀ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਸਾਰੀ ਸੰਗਤ ਨੂੰ, ਆਓ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਸਾਥ ਦੇਣਾ ਗਾ। ਤੇ ਕੋਈ ਗੱਲ ਨਹੀਂ, ਉਹਨਾਂ ਨੇ ਭੱਜੇ ਨਹੀਂ, ਉਹ ਉਹਨਾਂ ਨੇ ਗ੍ਰਿਫਤਾਰੀ ਦਿੱਤੀ ਆ ਤੇ ਜਿਹੜਾ ਕਾਨੂੰਨ ਨੇ ਉਹਨਾਂ ਨੇ ਆਪਦਾ ਕੰਮ ਕਰਤਾ। ਕਾਨੂੰਨ ਦਾ ਹੁਣ ਆਪਦਾ ਕੰਮ ਆ, ਜੋ ਸਜ਼ਾ ਦੇਊਗੀ ਕਾਨੂੰਨ ਉਹ ਭੁਗਤਣਗੇ, ਉਹ ਪਿੱਛੇ ਨਹੀਂ ਹਟਦੇ। ਤੇ ਬਹੁਤ ਸਾਰੇ ਜਿਹੜੇ ਤਕਰੀਬਨ 80-85% ਜਿਹੜੇ ਲੋਕ ਨੇ ਉਹ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਨੇ ਤੇ ਕੁਝ ਲੋਕ ਉਹਨਾਂ ਦੇ ਹੱਕ ਦੇ ਵਿੱਚ ਆਏ ਹੋਏ ਨੇ ਜਿਨ੍ਹਾਂ ਨਾਲ ਕਤਲ ਹੋਇਆ। ਤੇ ਪਹਿਲਾਂ ਮੈਂ ਕਹਿਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਵੀ ਆਪਾਂ ਕਿੱਧਰ ਤੁਰ ਪਏ। ਇਹ ਗੰਦਗੀ ਦੇਖਣੀ ਤੁਸੀਂ ਨੇ ਆਪਣੇ ਬੱਚਿਆਂ ਨੂੰ ਇਹੀ ਕੁਝ ਦਿਖਾਉਣਾ। ਜਿਹੜੇ ਉਹਦਾ ਸਮਰਥਨ ਕਰਦੇ ਨੇ, ਜਿਹੜੇ ਕਹਿੰਦੇ ਨੇ ਬਹੁਤ ਮਾੜਾ ਹੋਇਆ, ਉਹ ਉਹਦਾ ਕੰਮ ਸੀ ਵੀ ਤੁਸੀਂ ਫਿਰ ਹੁਣ ਤੁਸੀਂ ਆਪ ਚਲਾ ਲਓ, ਉਹ ਤਾਂ ਮਰਤੀ। ਹੁਣ ਉਹਨਾਂ ਦੀ ਜਗ੍ਹਾ ਤੁਸੀਂ ਖੜ੍ਹ ਜਾਓ, ਤੁਸੀਂ ਕਰਨ ਲੱਗ ਜਾਓ, ਉਹਨਾਂ ਵਾਲਾ ਕੰਮ ਤੁਸੀਂ ਸਾਂਭ ਲਓ, ਆਪਦੇ ਪਰਿਵਾਰ ਨੂੰ ਸੰਭਾਲੋ। ਸ਼ਰਮ ਕਰੋ ਕੋਈ ਸ਼ਰਮ। ਪੰਜਾਬ ਦੇ ਵਿੱਚ ਇਹ ਗੰਦਗੀ ਨਹੀਂ ਚੱਲਦੀ, ਇਹ ਅਸ਼ਲੀਲਤਾ ਨਹੀਂ ਚੱਲਦੀ। ਅਸੀਂ ਪੰਜਾਬ ਦੇ ਵਸਿੰਦੇ ਹਾਂ, ਪੰਜਾਬ ਦੇ ਵਾਰਸ ਹਾਂ। ਇੱਥੇ ਸੱਭਿਆਚਾਰ ਜਿਹੜਾ ਕੋਈ ਗੰਧਲਾ ਕਰੂਗਾ, ਪੰਜਾਬ ਦਾ ਮਾਹੌਲ ਖਰਾਬ ਕਰੂਗਾ, ਉਹਨੂੰ ਖਾਲਸਾ ਪੰਥ ਬਖਸ਼ੂਗਾ ਨਹੀਂ। ਤੇ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਦੋਸ਼ ਦੇ ਜਾਂਦੇ ਨੇ ਲੋਕ, ਉੱਥੇ ਸਰਕਾਰ ਦੋਸ਼ੀ ਆ। ਜਿਹੜੀ ਸਰਕਾਰ ਆ ਉਹ ਦੋਸ਼ੀ ਆ। ਜਦੋਂ ਸਭ ਦਾ ਸੋਸ਼ਲ ਮੀਡੀਆ ਦਾ ਯੁੱਗ ਆ, ਹਰੇਕ ਬੰਦੇ ਨੇ ਆਪਣੇ YouTube ਤੇ, Facebook ਤੇ, Instagram ਤੇ ਪੇਜ ਬਣਾਏ ਹੋਏ ਨੇ, ਆਪੋ ਆਪਣੇ ਚੈਨਲ ਬਣਾਏ ਹੋਏ ਨੇ। ਬਹੁਤ ਸਾਰੇ ਜਿਹੜੇ ਲੋਕ ਨੇ ਪੰਜਾਬ ਦੀ ਗੱਲ ਕਰਦੇ ਨੇ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ, ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਨੇ, ਨਸ਼ੇ ਰੋਕਣ ਦੀ ਗੱਲ ਕਰਦੇ ਨੇ ਤੇ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦੇ ਨੇ। ਜੋ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦਾ, ਆਪਦੇ ਹੱਕ ਮੰਗਦਾ, ਪੰਜਾਬ ਦੀ ਗੱਲ ਕਰਦਾ, ਸਰਕਾਰ ਆ ਜਿਹੜੀ ਉਹਦੇ ਚੈਨਲ ਬੰਦ ਕਰ ਦਿੰਦੀ ਆ, ਉਹਨਾਂ ਨੂੰ ਜਿਹੜਾ ਪੂਰਨ ਤੌਰ ਤੇ ਪਾਬੰਦੀ ਲਾ ਦਿੰਦੀ ਆ, ਬਲੌਕ ਮਾਰੇ ਜਾਂਦੇ ਨੇ ਉਹਨਾਂ ਦੇ ਜਿਹੜੇ ਚੈਨਲ ਨੇ। ਪਰ ਦੂਸਰੇ ਪਾਸੇ ਜਿਹੜੇ ਬਲੌਗਰ ਗੰਦਗੀ ਸਮਾਜ ਦੇ ਵਿੱਚ ਫੈਲਾ ਰਹੇ ਨੇ, ਅਸ਼ਲੀਲਤਾ ਫੈਲਾ ਰਹੇ ਨੇ, ਸਰਕਾਰ ਨੇ ਉਹਨਾਂ ਨੂੰ ਖੁੱਲ੍ਹੀ ਛੁੱਟੀ ਦਿੱਤੀ ਹੋਈ ਆ, ਕੋਈ ਵੀ ਉਹਨਾਂ ਤੇ ਪਾਬੰਦੀ ਨਹੀਂ, ਕਿਸੇ ਦਾ ਚੈਨਲ ਨਹੀਂ ਬੰਦ ਹੁੰਦਾ। ਜ਼ੋਰਾਂ ਸ਼ੋਰਾਂ ਦੇ ਨਾਲ ਉਹ ਚੈਨਲ ਚੱਲਦੇ ਨੇ ਤਾਂ ਕਿ ਉਹਨਾਂ ਨੂੰ ਖੁੱਲ੍ਹੀ ਛੁੱਟੀ ਤੇ ਤੁਸੀਂ ਕੁਛ ਮਰਜ਼ੀ ਕਰੋ, ਨੰਗੇਜ ਦਿਖਾਓ, ਅਸ਼ਲੀਲਤਾ ਦਿਖਾਓ, ਤੁਹਾਡੇ ਉੱਤੇ ਕੋਈ ਸ਼ਿਕੰਜਾ ਨਹੀਂ, ਤੁਹਾਡਾ ਕੋਈ ਚੈਨਲ ਨਹੀਂ ਬੰਦ ਹੁੰਦਾ। ਜੇ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਨੇ ਉਹਨੂੰ ਸੋਧਾ ਲਾਇਆ, ਉਹਨਾਂ ਦਾ ਕੋਈ ਨਿੱਜੀ ਮਸਲਾ ਨਹੀਂ ਸੀ, ਉਹਨਾਂ ਦਾ ਕੋਈ ਲੈਣ ਦੇਣ ਨਹੀਂ ਸੀਗਾ। ਉਹਨਾਂ ਨੇ ਤਾਂ ਜਿਹੜਾ ਸੋਧਾ ਲਾਇਆ ਉਹ ਸਮਾਜ ਨੂੰ ਦੇਖਦੇ ਹੋਏ ਲਾਇਆ, ਮਜਬੂਰਨ ਤੌਰ ਤੇ ਉਹਨਾਂ ਨੂੰ ਸੋਧਾ ਲਾਉਣਾ ਪਿਆ। ਕਈ ਇਹ ਵੀ ਗੱਲਾਂ ਕਰਦੇ ਨੇ ਵੀ ਔਰਤ ਦੇ ਹੱਥ ਨਹੀਂ, ਜਿਹੜੇ ਜ਼ਾਲਮ ਹੋ ਜੇ, ਫਿਰ ਕੱਲ੍ਹ ਨੂੰ ਤੁਸੀਂ ਇੰਦਰਾ ਗਾਂਧੀ ਨੂੰ ਕਹਿ ਦੋਗੇ ਵੀ ਉਹ ਕਿਉਂ ਮਾਰਤੀ, ਉਹਨੇ ਸਿੱਖਾਂ ਦੀ ਅਜ਼ਮਤ ਨੂੰ ਹੱਥ ਪਾਇਆ ਸੀ ਤਾਂ ਸੋਧੀ ਆ। ਇੱਥੇ ਔਰਤ ਜਾਂ ਬੰਦੇ ਦਾ ਕੰਮ ਨਹੀਂ। ਜਿਹੜਾ ਕੋਈ ਜ਼ਾਲਮ ਬਣ ਜਾਂਦਾ, ਜ਼ੁਲਮ ਕਰਦਾ, ਜਿਹੜਾ ਕੋਈ ਪੰਜਾਬ ਦੇ ਮਾਹੌਲ ਨੂੰ ਜਾਂ ਸਮਾਜਿਕ ਮਾਹੌਲ ਨੂੰ ਖਰਾਬ ਕਰਦਾ, ਉਹਨੂੰ ਫਿਰ ਸੋਧਾ ਹੀ ਲਾਉਣਾ ਠੀਕ ਆ। ਤੁਹਾਡੀਆਂ ਨਜ਼ਰਾਂ ਦੇ ਵਿੱਚ, ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਇਹ ਗਲਤ ਆ, ਪਰ ਸਾਡੀਆਂ ਨਜ਼ਰਾਂ ਦੇ ਵਿੱਚ, ਪੰਥ ਦੀ ਨਜ਼ਰ ਦੇ ਵਿੱਚ ਬਿਲਕੁਲ ਸਹੀ ਆ। ਸਾਨੂੰ ਸਾਰਿਆਂ ਨੂੰ ਇਸ ਦੀ ਸਪੋਰਟ ਕਰਨੀ ਚਾਹੀਦੀ ਹੈ। ਜਿਹੜੇ ਹੋਰ ਬਲੌਗਰ ਤੁਰੇ ਫਿਰਦੇ ਨੇ, ਜਿਹੜੇ ਕਹਿੰਦੇ ਨੇ ਉਹਨੂੰ ਕਈ ਜਿਹੜੇ ਹੈਗੇ ਨੇ ਗੱਲਾਂ ਕਰਦੇ ਨੇ, ਮੈਂ ਨਾਂ ਨਹੀਂ ਲਾਉਣਾ ਚਾਹੁੰਦਾ ਖੱਚਾਂ ਦਾ, ਉਹ ਕਹਿੰਦੇ ਨੇ ਵੀ ਪਿਆਰ ਨਾਲ ਸਮਝਾਇਆ ਜਾਣਾ ਚਾਹੀਦਾ ਸੀ ਉਹਨੂੰ, ਬੈਠ ਕੇ ਸਮਝਾਉਂਦੇ, ਮਾਰਨ ਦਾ ਕੋਈ ਹੱਲ ਨਹੀਂ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇੱਕੋ ਹੀ ਹਜੇ ਤਾਂ ਸੋਧਾ ਲਾਇਆ, ਹੋਰ ਬਹੁਤ ਸਾਰੇ ਬਲੌਗਰ ਨੇ ਜਿਹੜੇ ਨੌਜਵਾਨ ਬੀਬੀਆਂ ਨੇ ਜਿਹੜੀਆਂ ਉਹ ਗੰਦ ਫੈਲਾ ਰਹੀਆਂ, ਤੁਸੀਂ ਜਾ ਕੇ ਸਮਝਾ ਦਿਓ ਉਹਨਾਂ ਨੂੰ। ਹੁਣ ਤੁਹਾਡੇ ਕੋਲ ਟਾਈਮ ਹੈਗਾ ਨਾ, ਤੁਸੀਂ ਸਮਝਾਓ ਜਾ ਕੇ ਉਹਨਾਂ ਨੂੰ, ਕਹੋ ਛੱਡ ਦਿਓ, ਹੱਥ ਜੋੜੋ, ਕਰੋ ਗੱਲ ਉਹਨਾਂ ਨਾਲ ਜਾ ਕੇ, ਸਮਝਾਓ ਉਹਨਾਂ ਨੂੰ, ਜੇ ਤੁਹਾਡੀ ਗੱਲ ਮੰਨ ਲੈਣ। ਵਾਧੂ ਗੱਲਾਂ ਕਰਦੇ ਫਿਰਦੇ ਹੋ, ਹੋਰ ਹੀ ਗੱਲਾਂ ਮਾਰੀ ਜਾਂਦੇ ਰਹਿੰਦੇ ਹੋ। ਪੰਜਾਬ ਆਹੇ ਪੰਜਾਬ, ਸਿੱਧੇ ਹੋ ਕੇ ਸਾਡੇ ਨਾਲ ਗੱਲ ਕਰ ਲਓ। ਇੱਕ ਕਹਿੰਦਾ ਉਹ ਨਹਾਉਂਦਾ ਨਹੀਂ, ਲੈਣਾ ਨਹੀਂ ਦੇਣਾ, ਨਿਹੰਗ ਸਿੰਘਾਂ ਦੇ ਬਾਣੇ ਨੂੰ ਬਦਨਾਮ ਕਰ ਰੱਖਿਆ, ਨਹਾ ਕੇ ਨਹੀਂ ਆਉਂਦਾ। ਤੇ ਉਹ ਕਹਿੰਦਾ ਮੇਰੇ ਨਾਲ ਕੰਟੈਕਟ ਕਰੋ, ਤੇ ਤੁਹਾਨੂੰ ਤਾਂ ਕਹਿੰਦੇ ਤੂੰ ਹੀ ਕੰਟੈਕਟ ਕਰ, ਆ ਜਾ ਮੈਦਾਨ ਦੇ ਵਿੱਚ ਆ, ਸੜਿਆ ਹੋਇਆ ਬੰਦਿਆ, ਤੂੰ ਬਾਣੇ ਨੂੰ ਪਾ ਕੇ ਬਦਨਾਮ ਕਰਦਾ ਫਿਰਦਾ, ਕਈ ਕਈ ਦਿਨ ਤੂੰ ਨਹਾਉਂਦਾ ਨਹੀਂ ਹੈਗਾ, ਆ ਸਾਡੇ ਮੈਦਾਨ ਦੇ ਸਾਹਮਣੇ ਆ ਸਾਡੇ, ਤੈਨੂੰ ਪੁੱਛੀਏ, ਅੱਜ ਜਿੱਥੇ ਮਰਜ਼ੀ ਬੰਨ੍ਹ ਲਈਂ। ਤੂੰ ਕਹਿਣਾ ਮੈਨੂੰ ਮੇਰੇ ਨਾਲ ਕੰਟੈਕਟ ਕਰੋ, ਤੂੰ ਤੁਹਾਨੂੰ ਧਮਕੀ ਦਿੰਦਾ, ਤੇਰੇ ਨਾਲ ਕੀ ਕੰਟੈਕਟ ਕਰੀਏ, ਤੂੰ ਤਾਂ ਆਪ ਸਿਰੇ ਦਾ ਖੱਚ ਆਂ, ਸਰਕਾਰੀ ਟੌਟ ਬੰਦਾ। ਇੱਕ ਉਹ ਹੋਰ ਕਹੀ ਜਾਂਦਾ ਉਹਨਾਂ ਨੇ ਬਲਾਤਕਾਰ ਕਰਿਆ ਇੱਕ, ਉਹ ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਉਹ ਅਣਖੀ ਯੋਧੇ ਨੇ, ਉਹਨਾਂ ਨੇ ਤਾਂ ਇਸ ਕੰਮ ਨੂੰ ਠੱਲ੍ਹ ਪਾਉਣੀ ਆ, ਆਪਦੇ ਕੋਲੋਂ ਹੀ ਲਾਈ ਜਾਂਦਾ, ਮਾਰੀ ਜਾਂਦੇ ਨੇ ਬਕਵਾਸ ਬਾਜੀ। ਜਿਹੜੇ ਉਹਦੇ ਪੈਰੋਕਾਰ ਸੇਵਕ ਬਣਦੇ ਨਾ, ਫਿਰ ਹੁਣ ਤੁਸੀਂ ਆਪਦੇ ਘਰਾਂ ਦੇ ਵਿੱਚ ਖੋਲ੍ਹ ਲਓ ਇਹ ਜਿਹੜੇ ਚੈਨਲ ਨੇ, ਉਹਨਾਂ ਤੇ ਦਿਖਾਇਆ ਕਰੋ ਜਿਸਮ, ਉਹਨਾਂ ਤੇ ਕਰਿਆ ਕਰੋ ਤੁਸੀਂ ਉਹ ਜਿਹੜਾ ਕੁਛ ਉਹ ਕਰਦੇ ਤੁਸੀਂ ਕਰਿਆ ਕਰੋ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਪੰਜਾਬ ਦਾ ਮਾਹੌਲ ਗੰਦਾ ਕਰਨ ਲੱਗੇ ਹੋਏ ਹੋ ਉਹਦੀਆਂ ਸਪੋਰਟਾਂ ਕਰ ਕਰਕੇ ਇਹੋ ਜਿਹੀ ਗੰਦਗੀ ਦੀਆਂ। ਤੇ ਖਾਲਸਾ ਪੰਥ ਹੈ ਨਹੀਂ ਬਖਸ਼ੂਗਾ ਕਿਸੇ ਨੂੰ। ਜੇ ਕੋਈ ਪੰਜਾਬ ਦਾ ਵਾਤਾਵਰਣ, ਮਾਹੌਲ ਗੰਦਗੀ ਫੈਲਾਊਗਾ, ਚਾਹੇ ਕਿਸੇ ਰੂਪ ਦੇ ਵਿੱਚ ਆ, ਉਹਨੂੰ ਸਿੰਘ ਨਹੀਂ ਛੱਡਣਗੇ। ਸਿੰਘ ਭੱਜਦੇ ਵੀ ਹੈ ਨਹੀਂ, ਸਿੰਘ ਗ੍ਰਿਫਤਾਰੀਆਂ ਵੀ ਦਿੰਦੇ ਨੇ ਤੇ ਅਣਖ ਦੇ ਨਾਲ ਜਿਉਣਾ ਜਾਣਦੇ ਨੇ। ਸਾਡੀ ਕਿਸੇ ਨਾਲ ਕੋਈ ਨਿੱਜੀ ਜਿਹੜੀ ਹੈਗੀ ਆ ਉਹ ਦੁਸ਼ਮਣੀ ਨਹੀਂ ਹੈ। ਅਸੀਂ ਕਹਿੰਦੇ ਸਮਾਜ ਵਧੀਆ ਹੋਵੇ। ਸਾਰੇ ਜਿੰਨੇ ਵੀ ਹੋਰ ਵੀ ਬਲੌਗਰ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਮਾਜ ਨੂੰ ਉਹ Video ਪਾਓ ਜਿਹੜੀ ਪਰਿਵਾਰ ਦੇ ਵਿੱਚ ਬੈਠ ਕੇ ਦੇਖੀ ਜਾ ਸਕੇ, ਜਿਹੜੀ ਕਿਤੇ ਸਮਾਜ ਨੂੰ ਕੋਈ ਸੇਧ ਮਿਲੇ। ਜਿਹੜੀ ਅਸ਼ਲੀਲਤਾ ਫੈਲਾਉਣੀ, ਬੱਚੇ ਬੱਚੀਆਂ ਨੂੰ ਜਿਹੜਾ ਹੈਗਾ ਪੁੱਠੇ ਰਾਹ ਤੇ ਚਲਾਉਣਾ, ਇਹ ਕੰਮ ਛੱਡ ਦਿਓ, ਹੋਰ ਕਿਰਤ ਕਰ ਲਓ, ਬਹੁਤ ਕੰਮ ਨੇ। ਜੇ ਨਹੀਂ ਕਿਸੇ ਦਾ ਕੋਈ ਚੱਲਦਾ, ਸਾਨੂੰ ਆ ਕੇ ਮਿਲ ਲਓ, ਅਸੀਂ ਤੁਹਾਨੂੰ ਦੱਸ ਦਾਂਗੇ ਵੀ ਆਹ ਕਿਰਤ ਕਰ ਲਓ, ਆਹ ਤੁਹਾਡੀ ਰੇਹੜੀ ਲਵਾ ਦਿੰਦੇ ਆ, ਦੇ ਦਿੰਦੇ ਆ ਤੁਹਾਨੂੰ ਸਕੂਟਰੀ ਖਰੀਦ ਕੇ, ਲਾਈ ਚੱਲਿਓ। ਕੰਮ ਤਾਂ ਕਰੋ, ਕਿਰਤ ਕਰੋ। ਗੁਰੂ ਨਾਨਕ ਸਾਹਿਬ ਨੇ ਕਿਹਾ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ, ਇਹ ਸਾਡਾ ਜਿਹੜਾ ਹੈਗਾ ਸਾਨੂੰ ਸੰਵਿਧਾਨ ਦਿੱਤੇ ਨੇ, ਪਰ ਅਸੀਂ ਚੱਲਦੇ ਕੋਈ ਨਹੀਂ ਹੈਗੇ। ਅਸੀਂ ਤਾਂ ਹੁਣ ਚੈਨਲ ਆ ਗਿਆ, ਘਰਾਂ ਦੇ ਵਿੱਚ ਬੈਠ ਕੇ ਜਿਹੜੇ ਗੰਦਗੀ ਫੈਲਾਉਂਦੇ। ਬਾਕੀ ਜਿਹੜਾ ਕੋਈ ਗੰਦਾ ਕੰਮ ਕਰਦਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਰਿਆਂ ਨੂੰ, ਉਹਦੇ ਮਗਰ ਨਹੀਂ ਕੋਈ ਜਾਂਦਾ ਹੁੰਦਾ। ਜਿਹਨੂੰ ਸੋਧਾ ਲਾਇਆ, ਉਹਦੇ ਕਹਿੰਦੇ ਕੰਚਨ ਕੁਮਾਰੀ ਦੇ 4 ਲੱਖ ਫਲੋਵਰ ਸੀਗੇ, ਕਰੋੜਾਂ ਬੰਦਾ ਆਖੇ ਉਹਨੂੰ ਦੇਖਦਾ ਸੀਗਾ। ਜਦੋਂ ਸਿੰਘਾਂ ਨੇ ਸੋਧਾ ਲਾਤਾ, ਜਦੋਂ ਉਹਨੂੰ ਫੂਕਿਆ ਨਾ, ਉਹਦੇ ਕੋਈ ਮਗਰ ਨਹੀਂ ਗਿਆ। 4 ਲੱਖ ਤੱਕ ਹੀ ਚਾਰ ਬੰਦੇ ਵੀ ਨਹੀਂ ਖੜੇ ਹੈਗੇ। ਲੋਕ ਚੋਰੀ ਸਭ ਕੁਝ ਕਰਦੇ ਨੇ, ਪਰ ਜਦੋਂ ਕੋਈ ਵਕਤ ਪੈਂਦਾ, ਜਦੋਂ ਕਿਸੇ ਤੇ ਕੋਈ ਆਣ ਪੈਂਦੀ, ਫਿਰ ਕੋਈ ਨਹੀਂ ਖੜਦਾ ਹੁੰਦਾ। ਜੇ ਉਹਨੇ ਕੋਈ ਚੰਗਾ ਕੰਮ ਕਰਿਆ ਹੁੰਦਾ ਨਾ, ਫਿਰ ਲੋਕਾਂ ਦਾ ਹੜ੍ਹ ਆਉਣਾ ਚਾਹੀਦਾ ਸੀ, ਲੋਕ ਉੱਥੇ ਆਪ ਮੁਹਾਰੇ ਆਉਣੇ ਚਾਹੀਦੇ ਸੀ ਵੀ ਇਹ ਗਲਤ ਹੋਇਆ। ਪਰ ਉਹਦੇ ਮਗਰ ਤਾਂ ਉਹਦਾ ਕੋਈ ਰਿਸ਼ਤੇਦਾਰ ਵੀ ਨਹੀਂ ਆਇਆ, ਉਹਦੇ ਸੰਸਕਾਰ ਤੇ ਕੋਈ ਰਿਸ਼ਤੇਦਾਰ ਕੋਈ ਨਹੀਂ ਆਇਆ ਹੈਗਾ। ਕਿਸੇ ਨੇ ਨਹੀਂ ਉੱਥੇ ਸੰਸਕਾਰ ਦੇ ਵਿੱਚ ਪੁੱਜਣ ਦੀ ਖੇਚਲ ਕੀਤੀ। ਤੇ ਉਹਦੀ ਜਿਹੜੀ ਮਾਂ ਸੀ ਨਾ, ਉਹ ਵੀ ਮੂੰਹ ਲੁਕਾਉਂਦੀ ਫਿਰਦੀ ਸੀਗੀ ਵੀ ਜੇ ਕਿਤੇ ਕੋਈ ਸਵਾਲ ਹੀ ਨਾ ਕਰਦੇ, ਕਿਉਂ ਮਾਰਤੀ। ਪਤਾ ਸੀ ਉਹਨੂੰ ਵੀ ਸਾਡੀ ਕੁੜੀ ਐਂ ਕਰਦੀ ਸੀ, ਆਹ ਕੁਛ ਕਰਦੀ ਸੀ, ਤਾਂ ਹੀ ਉਹਨਾਂ ਨੂੰ ਮੂੰਹ ਲੁਕਾਉਣੇ ਪਏ। ਜੇ ਚੰਗੀ ਜ਼ਿੰਦਗੀ ਜਿਉਵੋਂਗੇ ਨਾ, ਜਦੋਂ ਮਰਦਾ ਉਹ ਫੇਰ ਪਤਾ ਲੱਗਦਾ ਵੀ ਦੁਨੀਆ ਕਿੰਨੀ ਕੁ ਸੀ ਇਹਦੇ ਮਗਰ, ਕਿੰਨੀ ਕੁ ਇਹਨੂੰ ਚਾਹੁੰਦੀ ਸੀ। ਸਿਵਿਆਂ ਦੇ ਰਾਹ ਫੇਰ ਪਤਾ ਲੱਗਦਾ ਵੀ ਕਿਵੇਂ ਭਰੇ ਜਾਂਦੇ ਨੇ। ਉਹ ਜੀਵਨ ਜਿਉ ਜਿਹਦੇ ਨਾਲ ਕਿਸੇ ਨੂੰ ਸੇਧ ਮਿਲੇ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਪੰਜਾਬ ਗੁਰਾਂ ਦੇ ਨਾਮ ਤੇ ਵਸਦਾ, ਇਹ ਸਾਡਾ ਪੰਜਾਬ ਆ, ਸਾਡੀ ਹੋਂਦ ਦਾ, ਅਣਖ ਦਾ ਮਸਲਾ। ਇਹੋ ਜਿਹਾ ਨਾ ਕੰਮ ਕਰਿਆ ਕਰੋ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋਵੇ। ਤੇ ਖਾਸ ਕਰਕੇ ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਇਸ ਕਤਲ ਦੇ ਜ਼ਿੰਮੇਦਾਰ ਸਰਕਾਰ ਹੈ। ਜੇ ਤੁਸੀਂ ਇਹਨਾਂ ਬਲੌਗਰਾਂ ਦੇ ਜਿਹੜੇ ਅਕਾਊਂਟ ਨੇ, ਪੇਜ ਨੇ ਬੰਦ ਕਰੋ, ਜੇ ਉਹ ਕਰੋ ਤਾਂ ਸਾਰਾ ਕੁਝ ਇਹ ਮਾਹੌਲ ਠੀਕ ਹੋ ਸਕਦਾ, ਪਰ ਸਰਕਾਰ ਨਹੀਂ ਕਰਦੀ। ਸਰਕਾਰ ਨਸ਼ੇ ਵੀ ਆਪ ਵਿਕਾਉਂਦੀ ਆ, ਸਰਕਾਰ ਅਸ਼ਲੀਲਤਾ ਵੀ ਆਪ ਫੈਲਾ ਰਹੀ ਆ ਪੰਜਾਬ ਦੇ ਵਿੱਚ।
ਸਾਰਾ ਕੁਝ ਗੰਧਲਾ ਜਿਹੜਾ ਸਰਕਾਰ ਕਰ ਰਹੀ ਹੈ। ਜੇ ਸਰਕਾਰ ਸਹੀ ਕੰਮ ਕਰੇ ਤਾਂ ਇਹਨਾਂ ਦੀ ਕੋਈ ਤਾਕਤ ਨਹੀਂ ਵੀ ਬਲੌਗਰ ਇਹੋ ਜਿਹਾ ਗੰਦ ਪਾ ਦੇਣ ਤੇ ਸਿੰਘਾਂ ਨੂੰ ਮਜਬੂਰਨ ਹੋ ਕੇ ਨਾ ਉਹਨਾਂ ਨੂੰ ਮਾਰਨਾ ਪਵੇ, ਇਹ ਮਜਬੂਰੀ ਬਣ ਜਾਂਦੀ ਹੈ ਸਿੰਘਾਂ ਦੀ। ਮੈਂ ਬਾਰ-ਬਾਰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਣਾ, ਕਾਨੂੰਨ ਨੇ ਆਪਦਾ ਕੰਮ ਕਰਨਾ ਤੇ ਉਹ ਸਜ਼ਾ ਭੁਗਤਣ ਨੂੰ ਵੀ ਸਿੰਘ ਤਿਆਰ ਨੇ। ਉਹਨਾਂ ਨੇ ਗ੍ਰਿਫਤਾਰੀਆਂ ਦਿੱਤੀਆਂ ਨੇ, ਉਹ ਜਿਹੜੇ ਹੈਗੇ ਨੇ ਪੁਲਿਸ ਨੇ ਫੜ ਲਏ ਆ ਤੇ ਬਾਕੀ ਕਾਨੂੰਨ ਨੇ ਕੰਮ ਕਰਨਾ, ਜੋ ਉਹਨਾਂ ਨੂੰ ਸਜ਼ਾ ਦੇਊਗੀ ਕਾਨੂੰਨ ਉਹ ਭੁਗਤਣਗੇ, ਉਹ ਤਿਆਰ ਬੈਠੇ ਨੇ, ਸਾਰਾ ਕੁਝ ਕਰਨਗੇ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੇ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦੇ ਨੇ, ਪੰਜਾਬ ਨੂੰ ਬਚਾਉਣਾ ਚਾਹੁੰਦੇ ਨੇ, ਪੰਜਾਬ ਦੀ ਗੱਲ ਕਰਦੇ ਨੇ, ਉਹਨਾਂ ਨਾਲ ਭਾਈ ਖੜਿਆ ਕਰੋ। ਕੋਈ ਹੋਵੇ ਜਿਹੜਾ ਕੋਈ ਪੰਜਾਬ ਦੀ ਗੱਲ ਕਰੂਗਾ, ਹੱਕ ਸੱਚ ਦੀ ਗੱਲ ਕਰੂਗਾ, ਅਸੀਂ ਉਹਦੇ ਨਾਲ ਖੜਾਂਗੇ।